ਸਵੇਰ ਤੋਂ ਸ਼ਾਮ ਤੱਕ ਜ਼ੁਲਮ ਦੇ ਨਾਲ ਤਲਵਾਰ ਮਾਰ ਮਾਰ ਕੇ ਟਾਕਰਾ ਕਰਦੇ ਰਹੇ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਖਿਤਾਬ ਦਿੱਤਾ। ਇੱਥੇ ਇਹ ਲਾਈਨਾਂ ਬੜੀ ਯਾਰਾਂ ਤੁਸੀਂ ਸੁਣੀਆਂ। ਉਹਨੇ ਆਖਿਆ, ਕੋਈ ਬਹਾਦਰੀ? ਸਤਿਗੁਰੂ ਕਹਿੰਦੇ, ਆਪਣੇ ਬਾਦਸ਼ਾਹ ਨੂੰ ਦੱਸ ਦੀਂ, ਭਾਵੇਂ ਹਸਨ ਅਬਦਾਲ ਆ ਉਸ ਵੇਲੇ। ਮੈਂ ਵੀ ਤੇਗ ਤੇ ਕੱਢ ਲੈ ਤੇਗ ਤੂੰ ਵੀ, ਓਏ ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਓ ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਬਾਪੂ ਨੇ ਪਹਿਨੀਆਂ ਦੋ ਤੇਗਾਂ। ਹੁਣ ਵੀ ਵੇਖ ਲਈਂ ਆਉਂਦੇ ਭਵਿੱਖ ਤਾਈਂ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਓਏ ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਵੇਗੀ ਤੇਰੀਆਂ ਉਹ ਤੇਗਾਂ। ਤੱਕੋ ਜੀ, ਸਤਿਗੁਰੂ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਹੈ, ਅੰਤਮ ਇਸ਼ਨਾਨ ਕੀਤਾ ਹੈ ਤੇ ਸਤਿਗੁਰਾਂ ਦੇ ਅੰਤਮ ਦਰਸ਼ਨ ਦਿੱਲੀ ਚਾਂਦਨੀ ਚੌਂਕ ਵਿਖੇ 11 ਨਵੰਬਰ 1675 ਨੂੰ ਕਵਿਤਾ ਵਿੱਚ ਐਉਂ ਹੋ ਰਹੇ ਨੇ। ਸੁਣੀਏ ਜੀ।
ਸੰਮਤ 1732, 12 ਮੱਘਰ ਸੀ।
ਮੱਘਰ ਸੁਦੀ ਪੰਚਮੀ ਦਿਨ ਸੀ ਵੀਰਵਾਰ ਦਾ।
ਵੇਖਣ ਵਾਲੇ ਲੋਕ ਹਜ਼ਾਰਾਂ ਦਿੱਲੀ ਸ਼ਹਿਰ ਦੇ।
ਹੁਣ ਕੀ ਹੋਵੇਗਾ ਹਰ ਬੰਦਾ ਇਹੋ ਵਿਚਾਰਦਾ।
ਮੂੰਹ 'ਚ ਉਂਗਲਾਂ ਪਾ ਕੇ ਸੋਚ ਰਹੀ ਸਚਿਆਈ ਸੀ।
ਉਹ ਕੋਲੇ ਛੜਾ ਤੇ ਕਾਜ਼ੀ ਬੈਠਾ ਕੁਰਸੀ ਮੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਜੱਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਸਾਰੇ ਸ਼ਹਿਰ 'ਚ ਪਹਿਲਾਂ ਪਿੱਟਿਆ ਗਿਆ ਢੰਡੋਰਾ ਸੀ।
ਉਹ ਕਹਿੰਦੇ ਦੀਨ ਮਨਾਉਣਾ ਚੰਗਾ ਨਾਵੇਂ ਪੀਰ ਨੂੰ।
ਸਾਰਾ ਜੱਗ ਹੋਵੇਗਾ ਦੀਨੀ ਬਾਂਗਾਂ ਦੇਵੇਗਾ।
ਉਹ ਝੰਡਾ ਹੱਥ ਲੱਗਣਾ ਸਾਡਾ ਹੱਕ ਅਖੀਰ ਨੂੰ।
ਵਾਲਾ ਕਾਜ਼ੀ ਲਾਲ ਕਿਤਾਬਾਂ ਪੜ੍ਹਦਾ ਸੀ।
ਉਹ ਹਾਲਾਂਕਿ ਕੁਫਰ ਦੀ ਕਲਮ ਨਹੀਂ ਸੀ ਚੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਜੱਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਸਾਰੇ ਸ਼ਹਿਰ ਦੀਆਂ ਤਮਾਮ ਦੁਕਾਨਾਂ ਬੰਦ ਸੀ।
ਉਹ ਲੱਖਾਂ ਭੇਡੂ ਐਸੇ ਖੁਸ਼ੀ ਚ ਗਏ ਮੁਕਾਏ।
ਦੀਨ ਮਨਾਉਣਾ, ਤੁਰਕ ਬਣਾਉਣਾ ਚਾਹੁੰਦਾ ਸੀ।
ਜਿਹੜੇ ਦੀਨ ਮਨਾਉਣਾ, ਤੁਰਕ ਬਣਾਉਣਾ ਚਾਹੁੰਦੇ ਸੀ।
ਉਹਨਾਂ ਪੜ੍ਹ ਪੜ੍ਹ ਸਾਰੇ ਦਿਲ ਦੇ ਫਤਵੇ ਲਾਏ।
ਇੱਕ ਨੂੰ ਦੂਜਾ ਵੇਖੇ, ਦੂਜਾ ਵੇਖੇ ਤੀਜੇ ਨੂੰ।
ਫਿਰਦੀ ਚਾਰ ਚੁਫੇਰੇ ਨਿਗਾਹ ਨਾ ਰਹੇ ਨ ਚੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਜੱਗ ਦੀ ਵਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਉੱਥੇ ਆ ਗਏ ਕਈ ਮਲਾਣੇ ਆਸ਼ਕ ਹੂਰਾਂ ਦੇ।
ਤਸਬੀਹ ਮਾਲਾ ਲੂੰਗੀਆਂ, ਹੱਥਾਂ ਨੂੰ ਮਹਿੰਦੀ ਲਾ ਕੇ। ਤਸਬੀਹ ਮਾਲਾ ਲੂੰਗੀ, ਹੱਥਾਂ ਨੂੰ ਮਹਿੰਦੀ ਲਾ ਕੇ।
ਦਾੜ੍ਹੀ ਨੂੰ ਤੇ ਮੁੱਛਾਂ ਜਿਨ੍ਹਾਂ ਦੀਆਂ ਕਤਰੀਆਂ।
ਘੁੱਟ ਘੁੱਟ ਪੀਤੀ ਨਾਲੇ ਐਸ ਗੋਸ਼ਤ ਖਾ ਕੇ।
ਹਾਜੀ ਮੱਕੇ ਦੇ ਤੇ ਹਾਫਿਜ਼ ਆਏ ਮਸੀਤਾਂ ਦੇ।
ਕਿਸਮਤ ਉੱਖੜਦੀ ਜਦ ਮੌਲਾ ਕਰਦਾ ਭੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਜੱਗ ਦੀ ਵਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਆ ਗਿਆ ਤੇਗ ਚਮਕਦੀ ਲੈ ਕੇ ਉਦੋਂ ਜਲਾਦ ਸੀ।
ਕੋਲੇ ਪੁਲਿਸ ਕਮਾਂਡਰ ਬਹਿ ਗਿਆ ਕੁਰਸੀ ਢਾਹ ਕੇ।
ਮੈਲੀ ਨਾਮ ਖੁਮਾਰੀ, ਬੁੱਲ੍ਹਾਂ ਉੱਤੇ ਮਸਤੀ ਸੀ।
ਨੌਵੇਂ ਸਤਿਗੁਰ ਆ ਗਏ ਆਪੇ ਖੂਹ ਤੋਂ ਨਹਾ ਕੇ।
ਆਪੇ ਗੋਬਿੰਦ ਸਾਰੇ ਗਿਣ ਗਿਣ ਬਦਲੇ ਲੈ ਲੇਗਾ, ਲੈ ਲੇਗਾ ਆਪੇ। ਗੋਬਿੰਦ ਸਾਰੇ ਗਿਣ ਗਿਣ ਬਦਲੇ ਲੈ ਲੇਗਾ।
ਸਾਰੀ ਨੀਤੀ ਨਾਵੇਂ ਗੁਰਾਂ ਅਨੰਦਪੁਰ ਘੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਜੱਗ ਦੀ ਵਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਮੇਰੇ ਸਤਿਗੁਰ ਨੇ ਜਾਂ ਪਾਠ ਕਰ ਲਿਆ ਜਪਜੀ ਦਾ।
ਆਪੇ ਸੀਸ ਦੇਣ ਨੂੰ ਬਹਿ ਗਏ ਸੀਸ ਝੁਕਾ ਕੇ।
ਜਲਾਦ ਰਿਹਾ ਸੀ ਸਿਰਫ ਇਸ਼ਾਰਾ ਕਾਜੀ ਦਾ।
ਹੋਵੇ ਜੈ ਦੀਨ ਦੀ, ਹੋਵੇ ਜੈ ਦੀਨ ਦੀ, ਸਭ ਨੂੰ ਕਹਿ ਸੁਣਾ ਕੇ।
ਤੇਗ ਮਾਰ ਕੇ ਨਾਵੇਂ ਗੁਰ ਦੇ ਸੀਸ ਨੂੰ ਯਾ। ਤੇਗ ਮਾਰ ਕੇ ਨਾਵੇਂ ਗੁਰ ਦੇ ਸੀਸ ਨੂੰ।
ਜੋਗੀ ਆਖੇ ਜੱਗ ਤੇ ਮੈਂ
ਚ ਗਈ ਤਰਥੱਲੀ। ਤੇਗ ਬਹਾਦਰ ਬਣ ਕੇ ਚਾਦਰ ਹਿੰਦ ਦੀ,
ਉਹ ਜੱਗ ਦੀ ਬਿਪਤਾ ਪਹਿਲਾਂ
ਆਪਣੇ ਸਿਰ ਤੇ ਝੱਲੀ।
ਤਿਲਕ ਜੰਞੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਸੁਰ ਸਿੰਘ ਵਾਲੇ ਮਹਾਂਪੁਰਖ ਬਿਧੀ ਚੰਦ ਜੀ, ਉਹਨਾਂ ਦੇ ਸੰਗਤ ਵੱਲੋਂ ਬੇਅੰਤ ਮਾਮਲੇ, ਮਹਾਂਪੁਰਖਾਂ ਵੱਲੋਂ ਮੈਨੇਜਰ ਜਸਬੀਰ ਸਿੰਘ ਜੀ, ਸਾਡੇ ਪਿਆਰੇ ਸਰਪੰਚ ਸਾਹਿਬ ਸਾਹਮਣੇ ਬੈਠੇ ਨੇ, ਔਰ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੀ ਬੰਦ ਖਲਾਸੀ ਵਾਸਤੇ ਤੇ ਗੁਰਦੁਆਰਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਣਥੱਕ ਸੇਵਾਦਾਰ, ਅਸਲ ਵਿੱਚ ਇਹ ਸੇਵਾ ਹੁੰਦੀ ਹੈ, ਪ੍ਰਧਾਨ ਸਾਹਿਬ ਬੈਠੇ ਆ, ਇਹ ਅਹੁਦੇ ਹੁੰਦੇ ਆ, ਤੇ ਸਮੂਹ ਸਟਾਫ ਬੁਰਜ ਫਾਰਮ, ਇੱਥੇ ਇਹ ਸਟਾਫ ਵੱਲੋਂ ਆਪਣੇ ਉਗਰਾਹੀ ਕਰਕੇ ਦਸਵੰਧ ਵਿੱਚੋਂ ਵੱਡਾ ਜੋੜ ਮੇਲਾ ਉੱਥੇ ਪ੍ਰੋਗਰਾਮ ਬੁਰਜ ਫਾਰਮ ਤੇ ਕਰਾਇਆ ਜਾਂਦਾ। ਅਸੀਂ ਆਉਂਦੇ ਰਹੇ ਸਮਾਗਮਾਂ ਦੇ ਇੱਥੇ ਗੁਰਬਖਸ਼ ਸਿੰਘ ਜੀ ਬੱਚੀਵਿੰਡ ਮੈਨੇਜਰ ਸਨ, ਬੜੇ ਪਿਆਰੇ। ਤੇ ਇਹ ਸਟਾਫ ਪ੍ਰਧਾਨ ਸਾਹਿਬ ਏਡਾ ਨੇਕ ਦਿਲ ਨਿਮਰਤਾ ਵਾਲਾ ਵੀ ਜਦੋਂ ਇਹਨਾਂ ਕੋਲ ਆ ਜਾਂਦੇ ਰਹੇ, ਐਂ ਜਾਪਦਾ ਜਿੱਦਾਂ ਅਸੀਂ ਘਰ ਆ ਗਏ। ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਜਿਵੇਂ ਤੁਸੀਂ ਪ੍ਰਬੰਧ ਚਲਾ ਰਹੇ ਹੋ, ਬਹੁਤ ਹੀ ਚੜ੍ਹਦੀ ਕਲਾ ਵਾਲੇ, ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਕੇ ਅਸੀਂ ਖਿਮਾ ਮੰਗ ਲੈਣੀ ਆ। ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਮ ਤੇ, ਜਿਨ੍ਹਾਂ ਦੇ ਨਾਲ ਦਾਸ ਨੂੰ 1.5 ਸਾਲ ਜਥੇ ਵਿੱਚ ਰਹਿ ਕੇ ਇਹ ਸੰਗਤਾਂ ਦੇ ਤੇ ਮਹਾਂਪੁਰਖਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਹਾਂਜੀ। ਪਰਮ।